ਹੁਣ ਆਪਾਂ ਕਰੀਏ ਬਾਬਿਆਂ ਦੀ ਵਿਚਾਰ। ਇੱਕ ਸੰਤ ਹੁੰਦੇ ਤੇ ਉੱਥੇ ਇੱਕ ਬੰਦਾ ਆ ਗਿਆ 60 ਸਾਲ ਦਾ। ਇਹ ਬੜੀ ਪੁਰਾਣੀ ਕਥਾ ਦੁਆਪਰ ਦੀ, ਕਲਯੁਗ ਦੀ ਨਹੀਂ ਹੈ। ਤੇ ਬੰਦਾ ਬੜਾ ਭੈੜਾ, ਤੇ ਉਹ ਜਿਹੜੇ ਰਿਖੀ ਜੀ ਦੇ ਬਾਬਿਆਂ ਦੇ ਨਾਲ ਦੇ ਸੀ, ਮਹਾਤਮਾ ਦੇ, ਉਹ ਜਾਣਦੇ ਵੀ ਫਲਾਣੇ ਪਿੰਡ ਦਾ ਹੈ। ਕਹਿੰਦੇ ਰਿਖੀ ਜੀ, ਮਹਾਤਮਾ ਜੀ, ਬਾਬਾ ਜੀ, ਇਹਨੂੰ ਰੋਟੀ ਨਹੀਂ ਦੇਣੀ, ਇਹਨੂੰ ਬਿਸਤਰਾ ਵੀ ਨਾ ਦਿਓ। ਕਿਉਂ? ਬੜਾ ਭੈੜਾ ਬਦਮਾਸ਼। ਉਹ ਕਹਿੰਦਾ ਜੀ ਮੈਂ ਰਾਤ ਰੁਕਣਾ, ਸਵੇਰੇ ਚਲੇ ਜਾਣਾ। ਨਹੀਂ ਨਹੀਂ, ਕਹਿੰਦੇ ਚਲ ਉਹ ਉੱਥੇ ਪੈ ਰਿਹਾ। ਹੁਣ ਅਗਲੇ ਦਿਨ ਰਿਖੀ ਜੀ ਸਮਾਧੀ ਵਿੱਚ ਬੈਠੇ, ਧਿਆਨ ਨਹੀਂ ਜੁੜਦਾ। ਜਿਨ੍ਹਾਂ ਦਾ ਧਿਆਨ ਕਦੇ ਲੱਗਾ ਹੀ ਨਹੀਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਚਾਦਰ ਕਾਲੀ ਹੈ, ਦੋ ਚਾਰ ਦਾਗ ਹੋਰ ਸਹੀ, ਚਿੱਟੀ ਤੇ ਮਾੜਾ ਜਿਹਾ ਪੈ ਗਿਆ, ਹੱਥਾਂ ਪੈਰਾਂ ਦੀ ਪੈ ਜਾਂਦੀ ਵੀ ਆਹ ਕੀ ਬਣਿਆ। ਤੇ ਜਿਹਦਾ ਧਿਆਨ ਕਦੇ ਜੁੜਿਆ ਹੀ ਨਹੀਂ, ਉਹਨੂੰ ਕੀ ਫਰਕ ਪੈਣਾ, ਹੋਰ ਨਾ ਸਹੀ। ਤੋ ਲਿਵ ਲੱਗੀ ਜਿਹਦੀ ਟੁੱਟੇ, ਸਿਮਰਨ ਸੁਣੇ ਹੀ ਨਾ। ਤਾਂ ਰਿਖੀ ਜੀ ਤਾਂ ਬਹੁਤ, ਹੇ ਭਗਵਾਨ, ਹੇ ਪ੍ਰਭੂ, ਆਹ ਕੀ ਹੋ ਗਿਆ, ਤੁਸੀਂ ਇੰਨੇ ਨਾਰਾਜ਼ ਹੋ ਗਏ, ਦਰਸ਼ਨ ਹੀ ਨਹੀਂ ਹੋ ਰਹੇ। ਤੋ ਆਕਾਸ਼ਬਾਣੀ ਹੋਈ ਅੰਤਰਾਤਮੇ। ਮਹਾਰਾਜ ਕਹਿੰਦੇ ਰਿਖੀ ਜੀ ਮੇਰੇ ਵੱਲ ਦੇਖ, ਉਹ ਮੈਂ ਬਦਮਾਸ਼ ਨੂੰ 60 ਸਾਲਾਂ ਦਾ ਕਰ ਦਿੱਤਾ, ਤੇਰੇ ਕੋਲ ਇੱਕ ਡੰਗ ਦੀ ਰੋਟੀ ਨਹੀਂ ਸਰੀ, ਇੱਕ ਰਾਤ ਬਿਸਤਰਾ ਦੇਣਾ ਸੀ, ਮੈਂ ਤੇ 60 ਸਾਲ ਦਾ ਕਰ ਦਿੱਤਾ, ਤੂੰ ਇੱਕ ਡੰਗ ਰੋਟੀ ਦੇ ਦੇਣੀ ਸੀ। ਤੂੰ ਜਦੋਂ ਇਹੋ ਜਿਹੀ ਗੱਲ ਆਉਂਦੀ ਹੈ ਉੱਥੇ ਰਿਖੀ ਵੀ ਫੇਰ ਰਿਖੀ ਤੇ ਕਵੀਸ਼ਰ ਦਾ ਅਰਥ ਮਿਲਦਾ ਜੁਲਦਾ ਹੈ, ਪਰ ਕਵੀਸ਼ਰ ਕਹਿ ਜਾਂਦੇ ਨੇ, ਰਿਖੀ ਕਹਿੰਦੇ ਨੇ। ਹੁਣ ਉਹ ਰਿਖੀ ਹੈ ਸੋਝੀ ਹੋਈ, ਭਾਵ ਕਵੀਸ਼ਰ ਹੈ, ਕਵਿਤਾ ਪੜ੍ਹਨ ਵਾਲੇ। ਉਹਦੇ ਦਿਮਾਗ ਥੋੜ੍ਹਾ ਜਿਹਾ ਬੁੱਧ ਵਿਕਾਸ ਹੋਈ, ਬੜੀ ਸੋਹਣੀ ਕਵਿਤਾ ਬਣਾ ਦਿੱਤੀ। ਏਡੀ ਵਧੀਆ ਕਵਿਤਾ ਬਣਾਉਂਦੇ, ਸੁਣਨ ਵਾਲੇ ਕਹਿੰਦੇ ਵਾਹ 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 ਵਾਹ। ਗਿਆਨ ਕਿੰਨਾ ਕੁ ਹੈ। ਆਕਾਸ਼ ਵਿੱਚੋਂ ਬਿਜਲੀ ਲਿਸ਼ਕੀ, ਐ ਚਾਨਣਾ ਹੋਇਆ, ਸਭ ਦਿਸ ਪਿਆ, ਇੱਥੇ ਕਣਕ ਆ, ਇੱਥੇ ਝੋਨਾ, ਇੱਥੇ ਆ, ਇੱਥੇ ਆ, ਪੈਂਦੀ ਨਾ ਲਿਸ਼ਕ ਬਿਜਲੀ ਦੀ, ਐ ਸਕਿੰਟ। ਇਹ ਹੈ ਕਵੀ ਦਾ ਗਿਆਨ। ਹੁਣ ਬਾਅਦ 'ਚ ਉਹ ਰਿਹਾ ਨਾ, ਜਦੋਂ ਰਿਹਾ ਨਾ, ਤੁਸੀਂ ਸੁਣਿਆ ਹੋਣਾ ਕਵੀਸ਼ਰ ਸ਼ਰਾਬਾਂ ਪੀਂਦੇ, ਬੇੜਾ ਗਰਕਿਆ ਪਿਆ। ਕਿੱਥੇ ਗਿਆ ਉਹਨਾਂ ਦਾ ਗਿਆਨ?
ਦੂਸਰਾ ਹੈ ਰਿਖੀ, ਅਰਥ ਇੱਕੋ ਜਿਹੇ ਨੇ, ਮੈਂ ਵੇਦਾਂ ਵਿੱਚ ਬੋਲ ਰਿਹਾ, ਧਿਆਨ ਦੇਣਾ। ਉਹ ਰਿਖੀ ਨੂੰ ਵਿਕਾਸ ਹੋਇਆ, ਅੰਤਸਕਰਨ ਸ਼ੁੱਧ ਹੋਇਆ, ਉਹਨੂੰ ਸੋਝੀ ਹੋਈ ਖੰਡਾ ਬ੍ਰਹਮੰਡਾਂ ਦੀ, ਉਹਦੀ ਲਿਵ ਲੱਗ ਗਈ, ਉਹ ਸਿਮਰਨ ਕਰਨ ਲੱਗ ਗਿਆ, ਇੰਨੀ ਸੱਤਿਆ ਬਚਨ ਵਿੱਚ ਆ ਗਈ ਕਿ ਉਹ ਇਹਨਾਂ ਗੱਲਾਂ ਵੱਲ ਜਾਂਦਾ ਹੀ। ਤੀਸਰਾ ਹੈ ਮੁਨੀ। ਆਪਾਂ ਕਹਿੰਦੇ ਮੁਨੀ, ਕੋਈ ਫੁਰਨਾ ਨਹੀਂ, ਕੋਈ ਇੱਛਾ ਨਹੀਂ, ਕੋਈ ਖਿਆਲ ਨਹੀਂ, ਉਹਨੂੰ ਮੁਨੀ ਕਹਿ ਦਿੰਦੇ। ਫਿਰ ਆਪਾਂ ਕਹੇ ਰਿਸ਼ੀ ਮੁਨੀ। ਜੇ ਇਹ ਸਮਝ ਲਿਆ ਜਾਏ ਵੀ ਕਿਸੇ ਰਿਸ਼ੀ ਕੋਲ, ਕਿਸੇ ਮਹਾਂਪੁਰਸ਼ ਕੋਲ, ਕਿਸੇ ਸੰਤਾਂ ਕੋਲ ਕੋਈ ਚਲਾ ਗਿਆ, ਉਹਨਾਂ ਨੇ ਕੁਛ ਕਿਰਪਾ ਕਰ ਦਿੱਤੀ, ਕਹਿੰਦੇ ਐ ਬੇਟਾ ਐਂ ਕਰਿਆ ਕਰ, ਐਂ ਸੇਵਾ ਕਰਿਆ ਕਰ, ਐਂ ਸਿਮਰਨ ਕਰਿਆ ਕਰ, ਐਂ ਕਥਾ ਕਰਿਆ ਕਰ, ਐਂ ਕੀਰਤਨ ਕਰਿਆ ਕਰ, ਐਂ ਧਿਆਨ ਧਰਿਆ ਕਰ, ਐਂ ਸ਼ਬਦ ਪੜ੍ਹਿਆ ਕਰ, ਇਸ ਤਰ੍ਹਾਂ ਸੁਰਤ ਜੋੜਿਆ ਕਰ, ਫਿਰ ਉੱਠਿਆ ਕਰ। ਬੜਾ ਸੋਹਣਾ, 2-4 ਮਹੀਨੇ ਸਾਲ ਫਿਰ ਸੁਹਾਗਾ ਹੀ ਫਿਰ ਗਿਆ। ਉਹਦਾ ਮਤਲਬ ਇਹ ਸੀ ਵੀ ਜਿਹੜੀ ਉਹਨਾਂ ਕਿਰਪਾ ਕੀਤੀ, ਜਾਂ ਆਪਾਂ ਸੌਖਾ ਸਮਝੀਏ ਵੀ ਸਾਡੇ ਭਾਪੇ ਨੇ ਸਾਨੂੰ ਕੁਝ ਜ਼ਮੀਨ ਦੇ ਦਿੱਤੀ, ਇਹਦੇ 'ਚ ਬੇਟਾ ਬੀਜੋ, ਵੱਢੋ, ਖਾਓ, ਮੌਜ ਕਰੋ। ਤੇ ਜਿੰਨਾ ਚਿਰ ਭਾਪੇ ਦੀ ਜ਼ਮੀਨ ਸੀ ਰੋਟੀ ਮਿਲਦੀ ਰਹੀ, ਭਾਵੇਂ ਵੇਚ ਕੇ ਕੰਮ ਹੀ ਨਿਬੇੜ ਦਿੱਤਾ, ਹੁਣ ਮਰੇ ਭੁੱਖੇ। ਸਾਧ ਸੰਗਤ, ਨਿਰੀਆਂ ਆਸ਼ੀਰਵਾਦਾਂ ਕੰਮ ਨਹੀਂ ਕਰਦੀਆਂ ਜੇ ਆਪ ਮਿਹਨਤ ਨਾ ਕਰੀਏ। ਸਾਡੇ ਦੇਸ਼ ਵਿੱਚ ਇਸ ਗੱਲ ਦਾ ਬੜਾ ਘਾਟਾ। ਬੜੇ ਬੜੇ ਤੁਸੀਂ ਦੇਖਿਆ ਨਵੀਆਂ ਨਵੀਆਂ ਸੰਸਥਾ ਬਣ ਰਹੀਆਂ ਨੇ, ਫੇਲ ਹੋ ਰਹੀਆਂ। ਕਿਉਂ ਹੋ ਰਹੀਆਂ ਨੇ? ਪੱਲੇ ਹੀ ਕੱਖ ਨਹੀਂ, ਬੰਦਗੀ ਹੈ ਹੀ ਨਹੀਂ। ਇਹ ਸਿਮਰਨ ਵਾਲਿਆਂ ਦਾ ਰਸਤਾ ਹੈ, ਬੰਦਗੀ ਵਾਲਿਆਂ ਦਾ ਰਸਤਾ ਹੈ। ਜਦੋਂ ਅਸੀਂ ਆ ਕੇ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਫਿਰ ਵਿਚਾਰ ਚੱਲਦੀ ਹੈ, ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਵੀ ਇਹਦਾ ਅਰਥ ਕੀ ਹੈ? ਇਹ ਕਹਿੰਦਾ ਦੇਖੋ ਜੀ, ਕਬੀਰ ਜੀ ਦੇ ਪਾਸ ਸੇਵਕ ਬਹੁਤ ਸੀ, ਉਦੋਂ ਦੀ ਗੱਲ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਪਾਬੰਦੀ ਨਹੀਂ ਹੈ ਕਿ ਜਿਹੜਾ ਹਜ਼ੂਰ ਦਾ ਬਚਨ ਗੁਰੂ ਨਾਨਕ ਜੀ ਦਾ ਅੱਜ ਤੋਂ 500 ਸਾਲ ਪਹਿਲਾਂ ਹੋਇਆ ਸੀ ਉਦੋਂ ਵਾਸਤੇ ਹੀ ਸੀ, ਇਹ ਤੇ ਸਦਾ ਵਾਸਤੇ ਹੈ। ਅੱਜ ਵੀ ਕਸੌਟੀ ਲੱਗੀ ਹੋਈ ਹੈ, ਕੋਈ ਰਸਨਾ ਖਾਲੀ ਨਾ ਰਹੇ। ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਪਾਸ ਹੁੰਦੇ ਜੀ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ,
ਪਾਸ ਹੁੰਦੇ ਜੀ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ।
ਪਾਸ ਹੁੰਦੇ ਜੀ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ।
ਪਾਸ ਹੁੰਦੇ ਜੀ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ।
ਜਦੋਂ ਲੱਗਦੀ ਏ ਰਾਮ ਕਸੌਟੀ
ਪਾਸ ਹੁੰਦੇ ਮਰ ਜੀਵੜੇ,
ਜਦੋਂ ਲੱਗਦੀ ਏ ਰਾਮ ਕਸੌਟੀ ਜੀ,
ਪਾਸ ਹੁੰਦੇ ਮਰ ਜੀਵੜੇ।
ਕਬੀਰ ਕਸੌਟੀ ਰਾਮ
ਕਸੌਟੀ ਰਾਮ ਕੀ ਝੂਠਾ ਟਿਕੇ ਨ ਕੋਏ,
ਰਾਮ ਕਸੌਟੀ।
ਸੋ ਕਹੈ ਜੋ ਮਰ ਜੀਵਾ ਹੋਏ।